ਈਓ ਧੂਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਈਓ ਧੂਰੀ ਮੁਰਦਾਬਾਦ, ਮੁਰਦਾਬਾਦ।
ਦੇ ਵਿੱਚ ਨਰਕ ਕੱਢਤਾ। ਉਧਰ ਕੈਪਟਨ ਅਮਰਿੰਦਰ ਨੂੰ ਤੁਸੀਂ ਮਾੜਾ ਕਹਿੰਦੇ, ਉਹਨੇ ਪਟਿਆਲਾ ਚਮਕਾਤਾ। ਯਾਰ, ਇੱਕ ਛੋਟਾ ਜਿਹਾ ਸ਼ਹਿਰ ਹੈ ਧੂਰੀ, ਛੋਟਾ ਜਿਹਾ ਸ਼ਹਿਰ ਹੈ ਧੂਰੀ, ਤੋਂ ਤੋਂ ਉਹਦੇ ਵਿੱਚ ਸੀਵਰੇਜ ਦਾ ਹੱਲ ਨਹੀਂ ਹੁੰਦਾ, ਤੁਸੀਂ ਹੋਰ ਕੀ ਕਰੋਗੇ? ਸਾਨੂੰ ਨਹੀਂ ਚਾਹੀਦੀਆਂ ਫੈਕਟਰੀਆਂ, ਸਾਨੂੰ ਨਹੀਂ ਕੁਝ ਹੋਰ ਚਾਹੀਦਾ। ਸਾਡੇ ਪੀਣ ਵਾਲੇ ਪਾਣੀ ਦਾ ਤੇ ਗੰਦੇ ਪਾਣੀ ਦੀ ਨਿਕਾਸੀ ਦਾ ਹੱਲ ਕਰ ਦਿਓ, ਸਾਡੀ ਇੰਨੀ ਹੀ ਬੇਨਤੀ ਹੈਗੀ। ਸਾਡੇ ਜਵਾਕ ਬਿਮਾਰੀਆਂ ਨਾਲ ਮਰ ਰਹੇ ਨੇ, ਹਰੇਕ ਤੀਜੇ ਘਰ 'ਚ ਇੱਕ ਮਰੀਜ਼ ਪਿਆ ਹੈਗਾ। ਇਹਦਾ ਜ਼ਿੰਮੇਵਾਰ ਕੌਣ ਹੈਗਾ? ਅਸੀਂ ਕੋਈ ਫਲ ਫਰੂਟ ਖਾਣਾ, ਉਹ ਤੇ ਗੰਦੀਆਂ ਮੱਖੀਆਂ ਪੈਂਦੀਆਂ ਨੇ ਜਾ ਕੇ, ਕਾਰਨ ਪਾਣੀ ਨਾਲ ਭਰਿਆ ਹੋਇਆ ਸ਼ਹਿਰ ਹੈਗਾ। ਜਦੋਂ ਨਾ ਕਾਂਗਰਸ ਦੀ ਸਰਕਾਰ ਹੁੰਦੀ ਸੀ, ਤੁਹਾਡੇ ਪੰਜ ਸੱਤ ਜਾਣੇ ਜਿਹੜੇ ਅੱਗੇ ਤੁਰੇ ਫਿਰਦੇ ਨੇ ਨਾ, ਇਹ ਇਹਨਾਂ ਨੂੰ ਆਦਤ ਹੁੰਦੀ ਸੀ, ਇਹ ਬੋਰੀਆਂ ਸੀਵਰੇਜ ਦੇ ਮੂਹਰੇ ਲਾਏ ਆਉਂਦੇ ਹੁੰਦੇ ਤੇ ਵੀ ਕਾਂਗਰਸ ਨੂੰ ਬਦਨਾਮ ਕਰਾਂਗੇ। ਅੱਜ ਕਿੱਥੇ ਨੇ ਉਹ ਲੋਕ? ਅੱਜ ਸਾਰਾ ਸ਼ਹਿਰ ਇਹ ਪਾਣੀ ਨਾਲ ਭਰਿਆ ਹੋਇਆ। ਤੁਸੀਂ ਤਾਂ ਸਾਨੂੰ ਇੱਕ ਸੀਵਰੇਜ ਬੰਦ ਕਰਕੇ ਦਿਖਾਉਂਦੇ ਹੁੰਦੇ ਤੇ ਵੀ ਤੁਹਾਡੇ ਤੋਂ ਹੱਲ ਨਹੀਂ ਹੋਇਆ। ਉਦੋਂ ਤਾਂ ਸਾਡੇ ਕੋਲੇ ਪਾਵਰਾਂ ਵੀ ਐਡੀਆਂ ਹੈ ਨਹੀਂ ਤੇ ਅੱਜ ਦਾ ਮੁੱਖ ਮੰਤਰੀ ਮਿਲਿਆ ਧੂਰੀ ਨੂੰ। ਕਿੱਥੇ ਨੇ ਮੁੱਖ ਮੰਤਰੀ ਸਾਹਿਬ ਤੁਹਾਡੇ ਉਹ ਲੋਕ ਜਿਹੜੇ
ਸਾਰੇ ਗੱਲ ਰੱਖਾਂਗੇ ਆਪਾਂ ਵੀ ਕੁਝ ਹੋਊਗਾ ਜੀ।
ਤੁਸੀਂ
ਗੱਲ ਆਪਾਂ ਜੇ ਨਹੀਂ ਉਹਦਾ ਬੈਠੇ ਆ ਤੁਹਾਡੇ ਨਾਲ ਬੈਠਾਂਗੇ ਯਾਰ। ਛੇ ਮਹੀਨੇ ਹੋ ਗਏ ਸਾਨੂੰ ਜਾਂਦੇ।
ਮੈਂ ਆਇਆ, ਪਰ ਮਤਲਬ ਹਾਲਾਤ ਇਹ ਨੇ, ਪਹਿਲੀ ਇੱਕ ਸਾਡੀ ਛੋਟੀ ਜਿਹੀ ਸੁਣ ਕੇ ਫਿਰ ਜਵਾਬ ਸਾਰੇ ਤੁਹਾਡੇ ਸੁਣ ਲਾਂਗੇ। ਅਸੀਂ ਐਸਡੀਓ ਸੀਵਰੇਜ ਬੋਰਡ ਕੋਲ ਗਏ, ਅਸੀਂ ਭਗਵੰਤ ਮਾਨ ਦੇ ਦਫ਼ਤਰ ਨੂੰ ਪਿੱਟਿਆ, ਅਸੀਂ ਤੁਹਾਡੇ ਕੋਲ ਗਏ, ਅਸੀਂ ਕੋਈ ਥਾਂ ਛੱਡਿਆ?
ਇਹਨਾਂ ਕੋਲ ਗਏ ਸੀ, ਮੈਨੂੰ ਪਤਾ।
ਹੁਣ ਸਾਡੇ ਕੋਲੇ ਹੋਰ ਇਲਾਜ ਕੀ ਸੀ?
ਨਹੀਂ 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 ਦੇਖੋ ਦੇਖੋ,
ਮੈਨੂੰ ਦੱਸੋ। ਹੋਰ ਸਾਡੇ ਕੋਲੇ ਇਲਾਜ ਕੀ ਸੀ? ਇਹੀ ਇਲਾਜ।
ਪ੍ਰੋਟੈਸਟ ਕਰਨਾ ਹੀ ਹੁੰਦਾ ਹਨਾ,
ਅੱਕ ਕੇ ਦੁਖੀ ਹੋ ਕੇ ਬੈਠੇ।
ਅਧਿਕਾਰ ਹੈ ਪਰ ਉਹ ਪ੍ਰੋਟੈਸਟ ਕਰਨਾ ਤਾਂ ਹੁੰਦਾ ਵੀ ਅਗਲੇ ਤੱਕ ਗੱਲ ਪਹੁੰਚੇ ਹਨਾ।
ਨਹੀਂ, ਮਾੜੀ ਜਿਹੀ ਗੱਲ ਪਿੱਛੇ
ਈਓ ਸਾਹਿਬ, ਕੱਲਾ ਇਹ ਦੱਸੋ ਵੀ ਹੁਣ ਐਫਰਟਸ ਕੀ ਚੱਲ ਰਹੇ ਨੇ ਇਹਨਾਂ ਦੀ ਸੈਟਿਸਫੈਕਸ਼ਨ?
ਸ਼ੁਭੀ ਜੀ, ਧਰਮਪੁਰੇ ਮਹੱਲੇ ਦੇ ਵਿੱਚ ਸੀਵਰੇਜ ਦੀ ਸਮੱਸਿਆ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਆ ਤੇ ਅੱਜ ਧਰਨਾ ਲਗਾਇਆ ਗਿਆ, ਤੁਸੀਂ ਇੱਥੇ ਪਹੁੰਚੋ, ਕੀ ਕਹਿਣਾ?
ਦੇਖੋ ਜੀ, ਇਹ ਇਕੱਲੇ ਧਰਮਪੁਰੇ ਮੁਹੱਲੇ ਦੀ ਸਮੱਸਿਆ ਨਹੀਂ, ਇਹ ਸਮੁੱਚੇ ਸ਼ਹਿਰ ਦੀ ਸਮੱਸਿਆ ਹੈ। ਸ਼ਹਿਰ ਦੇ ਹਰ ਵਾਰਡ ਵਿੱਚ, ਹਰ ਗਲੀ ਦੇ ਵਿੱਚ ਪੀਣ ਵਾਲੇ ਪਾਣੀ ਤੋਂ ਲੋਕ ਮੁਹਤਾਜ ਨੇ। ਸੀਵਰੇਜ ਦਾ ਪਾਣੀ ਦਾ ਗੰਦ ਲੈਟਰੀਆਂ, ਵਾਸ਼ਰੂਮ ਲੋਕਾਂ ਦੇ ਘਰਾਂ ਦੇ ਵਿੱਚ ਜਾ ਰਹੇ ਹੈ। ਹਰ ਵਿਅਕਤੀ, ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਇਸ ਚੀਜ਼ ਦੀ ਬਿਮਾਰੀ ਤੋਂ ਪੀੜਤ ਹਨ, ਕਿਉਂਕਿ ਇਹ ਦਿਨਾਂ ਕਾਰਨ ਲੋਕਾਂ ਨੂੰ ਘਰ ਘਰ 'ਚ ਡੇਂਗੂ, ਕੈਂਸਰ ਦੀ ਬਿਮਾਰੀ ਦੇ ਰੋਗ ਲੱਗ ਰਹੇ ਹਨ। ਤਾਂ ਅਸੀਂ ਸਰਕਾਰ ਦੇ ਖਿਲਾਫ ਸਮੂਹ ਮੁਹੱਲਾ ਵਾਸੀਆਂ ਨੇ, ਸਮੂਹ ਸ਼ਹਿਰ ਵਾਸੀਆਂ ਨੇ ਰਲ ਕੇ ਸਵੇਰ ਤੋਂ ਉਰੇ ਧਰਨੇ ਤੇ ਬੈਠੇ ਹੈ ਕਿ ਜਲਦੀ ਤੋਂ ਜਲਦੀ ਇਹ ਮੁਸ਼ਕਲਾਂ ਦਾ ਹੱਲ ਕੀਤਾ ਜਾਵੇ, ਨਹੀਂ ਤਾਂ ਮੁਕੰਮਲ ਤੌਰ ਤੇ ਅਸੀਂ ਇਹ ਰੋਡ ਪੱਕੇ ਤੌਰ ਤੇ ਜਾਮ ਕਰੀ ਜਾਵਾਂਗੇ।
ਜੇ ਇਹ ਸਮੱਸਿਆ ਦਾ ਹੱਲ ਨਾ ਹੋਇਆ, ਲੋਕਾਂ ਦੀ ਸਮੱਸਿਆ ਦਾ ਹੱਲ ਨਾ ਹੋਇਆ
ਤਾਂ ਜੇ ਹੱਲ ਨਾ ਹੋਇਆ ਜੀ, ਕਲੀਅਰ ਹੈ ਵੀ ਇਹ ਮੁਕੰਮਲ ਤੌਰ ਤੇ ਮਲੇਰਕੋਟਲਾ ਬਾਈਪਾਸ ਸ਼ਹਿਰ ਵਾਸੀਆਂ ਦੇ, ਮੁਹੱਲੇ ਵਾਸੀਆਂ ਦੇ ਸਹਿਯੋਗ ਨਾਲ ਮੁਕੰਮਲ ਤੌਰ ਤੇ ਜਾਮ ਲਾਇਆ ਜਾਵੇਗਾ ਜੀ।
ਜਿਹੜੇ ਇੱਧਰਲੇ ਤਕਰੀਬਨ ਸੱਤ ਛੇ ਸੱਤ ਵਾਰਡ ਨੇ, ਸਭ ਨੂੰ ਇਕੱਠਾ ਕੀਤਾ ਜਾਏਗਾ?
ਉਹ ਯਾਰ, ਛੇ ਸੱਤ ਵਾਰਡ ਨਹੀਂ, ਸਮੂਹ ਸ਼ਹਿਰ ਦੀ ਗੱਲ ਹੈ। ਈਓ, ਐਸਡੀਐਮ ਸਾਹਿਬ ਕਦੇ ਸ਼ਹਿਰ ਦੇ ਵਿੱਚ ਆਏ ਤਾਂ ਹੁਣ? ਇਹ ਤਾਂ ਆਉਂਦੇ ਆ, ਆਪਦੇ ਦਫ਼ਤਰਾਂ 'ਚ ਏਸੀਆਂ 'ਚ ਬਹਿ ਕੇ ਵਗ ਜਾਂਦੇ ਆ। ਸਾਡੀ ਬੇਨਤੀ ਹੈ, ਈਓ ਸਾਹਿਬ ਆਪਦੇ ਸਣੇ ਪਰਿਵਾਰ ਨਾਲ ਸਾਡੇ ਮੁਹੱਲੇ 'ਚ ਆਉਣ, ਉੱਥੇ ਰਹਿਣ, ਅਸੀਂ ਉਹਨਾਂ ਨੂੰ ਰਹਿਣ ਨੂੰ ਕਮਰਾ, ਖਾਣ ਨੂੰ ਰੋਟੀ ਦੇਵਾਂਗੇ। ਇੱਕ ਦਿਨ ਰਹਿ ਕੇ ਦਿਖਾ ਦੇ, ਅਸੀਂ ਉਹਨਾਂ ਦੀ ਲੱਤਾਂ ਹੇਠ ਦੀ ਲੰਘ ਜਾਂਗੇ ਵੀ ਉਰੇ ਕਹਦੇ ਵੀ ਉਰੇ ਰਹਿ ਸਕਦੇ ਆ, ਕਿਉਂਕਿ ਇੰਨੇ ਹਾਲਾਤ ਮਾੜੇ ਆ ਸਾਹਿਬ। ਨਾ ਮੌਜੂਦਾ ਸਰਕਾਰ ਦਾ ਕੋਈ ਨੁਮਾਇੰਦਾ, ਨਾ ਕੋਈ ਪ੍ਰਸ਼ਾਸਨ ਦਾ ਨੁਮਾਇੰਦਾ ਉਰੇ ਆਉਂਦਾ। ਆ ਹੁਣ ਈਓ ਸਾਹਿਬ ਹੁਣੀ ਪਹੁੰਚੇ ਹੈ, ਉਹਨਾਂ ਨੂੰ ਕਿਹਾ ਜਲਦੀ ਤੋਂ ਜਲਦੀ ਕੰਮ ਸ਼ੁਰੂਆਤ ਕਰਾਈ ਜਾਵੇ, ਨਹੀਂ ਤਾਂ ਮੁਕੰਮਲ ਤੌਰ ਤੇ ਜਾਮ ਲਾਇਆ ਜਾਵੇਗਾ ਜੀ।
ਸ਼ੁਭੀ ਜੀ, ਜੇ ਦੇਖਿਆ ਜਾਵੇ ਤਾਂ ਸੀਐਮ ਸਾਹਿਬ ਦੇ ਦਫ਼ਤਰੋਂ ਹੋਏ ਤਾਂ ਕੋਈ ਨੁਮਾਇੰਦਾ
ਉਹ ਕਾਹਦਾ ਸੀਐਮ ਹੈ ਯਾਰ? ਉਹ ਸੀਐਮ ਸਾਹਿਬ ਕਦੇ ਆਇਆ ਧੂਰੀ? ਆਉਂਦਾ ਹੈ, ਜਿੱਦਣ ਆਉਂਦਾ ਹੈ, ਮੈਨੂੰ ਦੋ ਸੌ ਪੁਲਿਸ ਵਾਲਾ ਮੈਨੂੰ ਡਿਟੇਨ ਕਰ ਲੈਂਦਾ ਹੈ। ਦੋ ਸੌ ਪੁਲਿਸ ਵਾਲਾ ਮੇਰੇ ਘਰ ਦੇ ਬਾਹਰ ਖੜ ਜਾਂਦਾ ਹੈ। ਸਾਤੋਂ ਕਾਹਦਾ ਡਰ ਹੈ? ਉਹ ਤਾਂ ਮੁੱਖ ਮੰਤਰੀ ਹੈ, ਅਸੀਂ ਤਾਂ ਹੈ ਹੀ ਕੁਛ ਨਹੀਂ। ਸਾਨੂੰ ਬੁਲਾਵੇ ਤਾਂ ਸਹੀ, ਅਸੀਂ ਦੱਸੀਏ ਧੂਰੀ ਦੇ ਗੱਲ ਕੀ ਹੈ। ਧੂਰੀ ਦੇ ਭਗਵੰਤ ਮਾਨ ਨੂੰ ਨਾ ਪਿੰਡਾਂ ਦਾ ਨਾਂ ਪਤਾ ਹੋਵੇ, ਨਾ ਸ਼ਹਿਰ ਦੇ ਮੁਹੱਲਿਆਂ ਦਾ ਨਾਂ ਪਤਾ ਹੋਵੇ। ਇਸ ਲਈ ਉਹਨੂੰ ਬੇਨਤੀ ਹੈ ਕਿ ਤੇਰਾ ਡੇਢ ਕੁ ਸਾਲ ਰਹਿ ਗਿਆ ਸਾਹਿਬ, ਕੰਮ ਕਰ ਲਓ, ਨਹੀਂ ਤਾਂ ਤੁਹਾਡਾ ਜੋਲੀ ਬਿਸਤਰਾ ਲੋਕਾਂ ਨੇ ਬੰਨ੍ਹ ਕੇ ਤਿਆਰ ਰੱਖਿਆ। ਇਹ ਨਾ ਕਿ ਧੂਰੀ ਵਾਲਿਆਂ ਨੇ ਜਦ ਤੁਸੀਂ ਵੋਟਾਂ ਮੰਗਣਗੇ ਤਾਂ ਤੁਹਾਡਾ ਡਲਿਆ ਮਾਰ ਕੇ ਸਵਾਗਤ ਕਰਨਾ।
ਨਿਕਾਸੀ ਦੀ, ਸੀਵਰੇਜ ਦੀ, ਦੋ ਮਿੰਟ ਬਾਈ, ਦੋ ਮਿੰਟ ਵੀਰੇ। ਮੁੱਖ ਮੰਤਰੀ ਜਿਹੜਾ ਮਖੌਟਾ ਚੁਣ ਲਿਆ ਹੈ, ਇਹਨੂੰ ਬਾਰ-ਬਾਰ ਕਈ ਵਾਰੀ ਵੀਡੀਓ ਦੇ ਜ਼ਰੀਏ, ਕਈ ਵਾਰੀ ਮੀਡੀਆ ਦੇ ਜ਼ਰੀਏ ਈਓ ਨੂੰ, ਤਹਿਸੀਲਦਾਰ ਨੂੰ, ਐਸਡੀਐਮ ਨੂੰ ਅਸੀਂ ਕਈ ਵਾਰੀ ਅਲਟੀਮੇਟਮ ਦਿੱਤਾ ਹੈ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਸੱਤਰ ਪਚੱਤਰ ਸਾਲ ਹੋ ਗਏ ਸਾਡੇ ਦੇਸ਼ ਨੂੰ ਆਜ਼ਾਦ ਹੋਏ ਨੂੰ, ਅੱਜ ਵੀ ਅਸੀਂ ਪੀਣ ਵਾਲੇ ਪਾਣੀ ਤੋਂ ਮੁਹਤਾਜ ਹਾਂ ਯਾਰ। ਕਈ ਸਰਕਾਰਾਂ ਆਈਆਂ, ਇਹ ਨਹੀਂ ਮੈਂ ਕਾਂਗਰਸੀ ਹਾਂ, ਮੈਂ ਕਾਂਗਰਸ ਦੀ ਗੱਲ ਕਰਾਂ, ਉਰੇ ਧੂਰੀ ਦਾ ਨਾਗਰਿਕ ਹੋਣ ਦੇ ਨਾਤੇ ਤੁਹਾਡੇ ਸਾਹਮਣੇ ਆਏ ਹਾਂ। ਕਾਂਗਰਸ ਵੀ ਆਈ, ਅਕਾਲੀ ਵੀ ਆਏ, ਆ ਝਾੜੂ ਵਾਲੇ ਵੀ ਆਏ, ਅੱਜ ਤੱਕ ਇੰਨਾ ਬੁਰਾ ਹਾਲ ਕਦੇ ਨਹੀਂ ਹੋਇਆ। ਫਿਰ ਸਾਨੂੰ ਕਹਿੰਦੇ ਕੈਂਸਰ ਦੇ ਕੈਂਪ ਲਾਉਣਾ। ਭਗਵੰਤ ਮਾਨ ਦੀ ਘਰ ਵਾਲੀ, ਉਹਦੀ ਮਾਂ, ਜਿਹੜੀ ਕੈਂਸਰ ਪੀੜਤ ਲੋਕਾਂ ਲਈ ਚੈੱਕਅਪ ਹੁੰਦੇ ਆ, ਉਹਦੇ ਉਦਘਾਟਨ ਕਰਦੇ ਆ। ਉਦਘਾਟਨ ਕਰਨ ਦੀ ਲੋੜ ਹੀ ਨਹੀਂ ਸਾਹਿਬ ਜੇ ਸਾਨੂੰ ਪੀਣ ਵਾਲਾ ਪਾਣੀ ਸਹੀ ਆਵੇ। ਕੈਂਸਰ ਬਿਮਾਰੀ ਪੈਦਾ ਕਿੱਥੋਂ ਹੁੰਦੀ ਹੈ? ਆ ਗੰਦ ਪਾਣੀ ਤੋਂ, ਜਿਹੜਾ ਸਾਡੇ ਬੱਚਿਆਂ ਨੂੰ ਅਸੀਂ ਦੇ ਰਹੇ ਹਾਂ, ਜਿਹੜਾ ਅਸੀਂ ਪੀ ਰਹੇ ਹਾਂ। ਆ ਪਹਿਲਾਂ ਭਗਵੰਤ ਮਾਨ ਦਾ ਇੱਕ ਬੰਦਾ ਕੇਆਰਬੀਐਲ ਦੀ ਫੈਕਟਰੀ ਮੂਹਰੇ ਧਰਨਾ ਲਾਉਂਦਾ ਸੀ, ਡਟ ਕੇ ਧਰਨਾ ਲਾਉਂਦਾ ਸੀ। ਚੇਅਰਮੈਨ ਬਣੀ ਮੂਹਰੇ ਬੱਤੀ ਵਾਲੀ ਗੱਡੀ ਤੇ ਘੁੰਮਦੇ ਆ। ਅਸੀਂ ਤਾਂ ਉਹੀ ਮਰ ਰਹੇ ਆ ਨਾ ਲੋਕ। ਆ ਸਾਡੇ
ਧਰਨਾ ਲੱਗਿਆ ਸੀ, ਕੀ ਆਸ਼ਵਾਸਨ ਤੇ ਖਤਮ ਹੋਇਆ?
ਜਿਹੜਾ ਇਹ ਧਰਮਪੁਰੇ ਅ, ਵਾਸੀਆਂ ਨੇ ਧਰਨਾ ਲਾਇਆ ਸੀਗਾ ਨਾ, ਉੱਥੇ ਲੋ ਲਾਈਨ ਏਰੀਆ ਹੈਗਾ, ਉੱਥੇ ਸੀਵਰ ਦਾ ਪਾਣੀ ਓਵਰਫਲੋ ਹੁੰਦਾ ਹੈ। ਇਹਨਾਂ ਦੀ ਦਿੱਕਤ ਨੂੰ ਧਿਆਨ ਵਿੱਚ ਰੱਖਦੇ ਹੋਏ ਨਗਰ ਕੌਂਸਲ ਵੱਲੋਂ ਅ, ਉਹ ਗਲੀਆਂ ਦੀ ਚੁੱਕਣ ਵਾ- ਅ, ਉੱਪਰ ਚੁੱਕਣ ਵਾਸਤੇ ਅਠਤਾਲੀ ਲੱਖ ਦਾ ਅਸੀਂ ਟੈਂਡਰ ਲਗਾਇਆ ਹੋਇਆ। ਟੈਂਡਰ ਖੁੱਲ ਜਾਏਗਾ ਸਤੰਬਰ ਦੇ ਮਹੀਨੇ, ਵਰਕ ਆਰਡਰ ਜਾਰੀ ਕਰਕੇ ਇਹਨਾਂ ਦਾ ਗਲੀਆਂ ਦੀ ਜਿਹੜਾ ਲੈਵਲ ਠੀਕ ਕਰਾ ਦੂੰਗੇ, ਉਸ ਤੋਂ ਬਾਅਦ ਇਹ ਸਮੱਸਿਆ ਹੱਲ ਹੋ ਜਾਏਗੀ। ਤੇ ਨਗਰ ਕੌਂਸਲ ਧੂਰੀ ਵੱਲੋਂ ਐਸਟੀਪੀ ਲਗਾਉਣ ਲਈ ਵੱਡੇ ਪੱਧਰ ਤੇ ਕਾਰਵਾਈ ਆਰੰਭੀ ਹੋਈ ਹੈ। ਅਗਰ ਐਸਟੀਪੀ ਲੱਗ ਗਿਆ ਤਾਂ ਇਹ ਪਰਮਾਨੈਂਟ ਹੱਲ ਹੋ ਜਾਏਗਾ ਇਸ ਚੀਜ਼ ਦਾ, ਇਹ ਸਮੱਸਿਆ ਹੀ ਖਤਮ ਹੋ ਜਾਊਗੀ ਧੂਰੀ ਚੋਂ। ਧੰਨਵਾਦ। ਨਹੀਂ, sewerage board, sewerage water supply sewerage board ਕੋਲ ਹੀ ਹੈ, ਲੇਕਿਨ ਅਸੀਂ ਦੋਨੇ ਕੰਸਰਨ ਬ੍ਰਾਂਚਾਂ ਹੀ ਹੁੰਦੀਆਂ, ਉਹ ਅਲੱਗ ਨਹੀਂ ਹੁੰਦੇ ਸਾਥੋਂ। ਉਹ ਆਪ ਚਲਾ ਰਹੇ ਸੀਵਰੇਜ ਬੋਰਡ ਵਾਲੇ, ਮੈਂ ਉਹਨਾਂ ਦੇ ਨਾਲ।